ਹਰੇਕ ਪੰਜਾਬੀ ਨਾਲ ਟਿਕਟ ਭਾਲਦਾ। ਕੋਈ ਕਹਿੰਦਾ ਐਮਪੀ ਦੀ ਦਵਾ ਦਿਓ, ਕੋਈ ਕਹਿੰਦਾ ਐਮਐਲਏ ਦੀ ਦਵਾ ਦਿਓ। ਜਹਾਜ਼ ਵਾਲੀ ਟਿਕਟ ਵੀ ਮਾੜੀ ਪਾਰਟੀ ਤੋਂ ਲੈ ਲਈ।
ਜੀ
ਤੇ ਇਹ ਵੀ ਬਾਈ ਫਿਰ ਜਿਹੜਾ ਰਿਸ਼ਤੇਦਾਰਾਂ ਨੂੰ ਮਿਲ ਕੇ ਗਿਆ ਹੁੰਦਾ ਤੇ ਦੁਬਾਰਾ ਮੁੜ ਕੇ ਆਉਣਾ ਏਅਰਪੋਰਟ ਤੇ ਬਹੁਤ ਔਖਾ ਹੈ।
ਠੀਕ ਹੈ। ਚਲੋ ਅਗਲਾ ਕਹਿੰਦਾ ਜੀ ਪੰਦਰਾਂ ਲੱਖ ਸਾਥੋਂ ਬਾਅਦ ਚ ਲੈ ਲਿਓ, ਸਾਡਾ ਪਹਿਲਾਂ ਨੁਕਸਾਨ ਨਾ ਹੋਵੇ। ਅਗਲਾ ਕੈਨੇਡਾ ਜਾਣਾ ਚਾਹੁੰਦਾ ਹੈਗਾ, ਠੀਕ ਹੈ। ਅਗਲਾ ਪੰਦਰਾਂ ਲੱਖ ਵੀ ਦੇ ਦਿੰਦਾ, ਵੀਜ਼ਾ ਵੀ ਲੱਗ ਜਾਂਦਾ, ਸਾਰਾ ਕੁਝ ਹੋ ਜਾਂਦਾ ਜੀ, ਠੀਕ ਹੈ।
ਕੜਛੀ ਕੀ ਹੁੰਦੀ ਹੈ ਯਾਰ? ਕੜਛੀ ਕੀ ਹੈ? ਇਹ ਤੁਹਾਡੇ ਵਾਲੀ ਭਾਸ਼ਾ 'ਚ ਕੜਛੀ ਕੀ ਹੈ? ਕੜਛੀ ਦਾ
ਕੜਛੀ ਲੋਕ ਕਰ ਰਹੇ ਨੇ ਭਾਜੀ ਵੀ ਵੀਜ਼ਾ ਲੱਗ ਗਿਆ, ਠੀਕ ਹੈ ਨਾ, ਤੁਸੀਂ ਮੈਥੋਂ ਵੀਜ਼ਾ ਲਵਾ ਲਿਆ ਤਾਂ ਤੁਹਾਡਾ ਮੈਂ ਸਪਾਂਸਰਸ਼ਿਪ ਲੈਟਰ ਲਾ ਜਾਲੀ ਲਾਤਾ, ਗਲਤ ਲਾਤਾ, ਠੀਕ।
ਯਾਰ ਟਿਕਟਾਂ ਟਿਕਟਾਂ ਟਿਕਟਾਂ, ਹਰੇਕ ਪੰਜਾਬੀ ਨਾਲ ਟਿਕਟ ਭਾਲਦਾ। ਕੋਈ ਕਹਿੰਦਾ ਐਮਪੀ ਦੀ ਦਵਾ ਦਿਓ, ਕੋਈ ਕਹਿੰਦਾ ਐਮਐਲਏ ਦੀ ਦਵਾ ਦਿਓ, ਕੋਈ ਕਹਿੰਦਾ ਸਰਪੰਚੀ ਦਾ ਇਲੈਕਸ਼ਨ ਲੜਾਂਗੇ, ਕੋਈ ਕਹਿੰਦਾ ਯਾਰ ਬਲਾਕ ਸੰਮਤੀ ਦਾ। ਪਰ ਇੱਕ ਗੱਲ ਇਹ ਟਿਕਟ ਤੇ ਜਹਾਜ਼ ਵਾਲੀ ਟਿਕਟ 'ਚ ਕਾਮਨ ਹੈ, ਮਾੜੀ ਪਾਰਟੀ ਦੀ ਟਿਕਟ ਬੰਦੇ ਦਾ ਬੇੜਾ ਗਰਕ ਕਰ ਦਿੰਦੀ ਹੈ। ਆਪਾਂ ਬੈਠੇ ਆ ਪ੍ਰਾਂਜਲ ਟਰੈਵਲ ਵਾਲਿਆਂ ਕੋਲ, ਮੇਰੇ ਨਾਲ ਹਿਮਾਂਸ਼ੂ ਹੈ। ਅਸਲ ਦੇ ਵਿੱਚ ਇਹਨੇ ਗੱਲ ਬੜੇ ਕੰਮ ਦੀ ਦੱਸੀ। ਉਹ ਕਹਿੰਦਾ ਵੀ ਬਾਈ ਕੱਲੀ ਨਾ ਲੀਡਰੀ ਦੀ ਟਿਕਟ ਮਾੜੀ ਪਾਰਟੀ ਤੋਂ ਲਈ ਨਹੀਂ ਮਾੜੀ, ਜੇ ਤੁਸੀਂ ਜਹਾਜ਼ ਵਾਲੀ ਟਿਕਟ ਵੀ ਮਾੜੀ ਪਾਰਟੀ ਤੋਂ ਲੈ ਲਈ ਨਾ ਤੇ ਇਹ ਵੀ ਬਾਈ ਫਿਰ ਜਿਹੜਾ ਰਿਸ਼ਤੇਦਾਰਾਂ ਨੂੰ ਮਿਲ ਕੇ ਗਿਆ ਹੁੰਦਾ ਤੇ ਦੁਬਾਰਾ ਮੁੜ ਕੇ ਆਉਣਾ ਏਅਰਪੋਰਟ ਤੋਂ ਬਹੁਤ ਔਖਾ ਹੈ, ਬਹੁਤ ਡਿੱਕਾ ਪੈਂਦਾ।
ਜੀ ਬਈ
ਐਵੇਂ ਹੀ ਆ ਨਾ ਗੱਲਬਾਤ?
ਬਹੁਤ ਬਹੁਤ ਬਈ ਬਹੁਤ।
ਪਹਿਲਾਂ ਯਾਰ ਗੱਲ ਲਿਆਵਾਂ, ਬਾਅਦ ਦੇ ਵਿੱਚ ਗੱਲ ਕਰਾਂਗੇ ਤੁਹਾਡੀ। ਪਹਿਲਾਂ ਗੱਲ ਕਰਦੇ ਆ ਮਾੜੇ ਬੰਦੇ ਦੀ। ਪਹਿਲਾਂ ਮਾੜੀ ਜੀ ਠੱਗੀ ਤੋਂ ਬਚਾ ਦੇ, ਜਿੰਨਾ ਕੁ ਤੇਰਾ ਤਜਰਬਾ ਨਾ ਸਾਰਾ ਦੱਸ ਦੇ। ਬਹੁਤ ਵਾਰੀ ਮੇਰੇ ਐਕਸਪੀਰੀਅੰਸ 'ਚ ਇਹ ਹੋ ਗਿਆ ਕਿ ਬੰਦਾ ਗਿਆ ਰਿਸ਼ਤੇਦਾਰਾਂ ਨੂੰ ਮਿਲ ਕੇ, ਟਾਇਰਾਂ ਤੇ ਪਾਣੀ ਪੂਣੀ ਪਾ ਕੇ, ਮੂੰਹ ਮਿੱਠਾ ਕਰਾ ਕੇ ਘਰਦਿਆਂ ਨੇ ਤੋਰਤਾ ਤੇ ਏਅਰਪੋਰਟ ਤੋਂ ਆ ਗਿਆ ਵਾਪਸ, ਤੇ ਉਹਨਾਂ ਨੇ ਉਲਟਾ ਵੀਜ਼ੇ ਤੇ ਵੀ ਮੋਹਰ ਲਾਤੀ ਕਿ ਭਾਈ ਤੂੰ ਨਹੀਂ ਦੁਬਾਰਾ ਜਾ ਸਕਦਾ।
ਹਾਂਜੀ
ਇਹ ਕਿਉਂ ਹੁੰਦਾ ਹੈ?
ਭਾਜੀ ਦੇਖੋ, ਜੇ ਆਪਾਂ ਕਿਸੇ ਮਾੜੀ ਟਿਕਟ ਤੋਂ ਕੰਮ, ਪਾਰਟੀ ਤੋਂ ਕੰਮ ਕਰਾਉਣੇ ਹੈਗੇ, ਠੀਕ ਹੈ ਨਾ, ਸਭ ਤੋਂ ਪਹਿਲੀ ਗੱਲ ਕੀ ਅੱਜ ਕੱਲ੍ਹ ਕੀ ਚੱਲ ਰਿਹਾ ਹੈਗਾ ਵੀ ਬੰਦਾ ਆਪਦਾ ਵੀਜ਼ਾ ਲਵਾ ਰਿਹਾ ਹੈਗਾ ਵੱਡੀਆਂ ਵੱਡੀਆਂ ਕੰਪਨੀਆਂ ਤੋਂ। ਅੱਜ ਕੱਲ੍ਹ ਬੰਦਾ ਡਰਦਾ ਮੇਰਾ ਵੀਜ਼ਾ ਕੈਂਸਲ ਨਾ ਹੋ ਜਾਏ, ਰਿਫਿਊਜ਼ਲ ਨਾ ਆ ਜਾਏ, ਠੀਕ ਹੈ। ਪਰ ਬੰਦਾ ਕਹਿੰਦਾ ਅੱਜ ਕੱਲ੍ਹ ਬਹੁਤ ਏਜੰਟ ਇਹ ਨੇ ਕਹਿੰਦੇ ਨੇਗੇ ਵੀ ਤੁਸੀਂ ਸਾਥੋਂ ਪੰਦਰਾਂ ਲੱਖ ਰੁਪਏ ਸਾਨੂੰ ਦਿਓ ਆਫਟਰ ਵੀਜ਼ਾ, ਠੀਕ ਹੈ, ਕੱਲਾ ਕੱਲਾ ਰੁਪਇਆ ਲਵਾਂਗੇ ਵੀਜ਼ਾ ਲੱਗਣ ਤੋਂ ਬਾਅਦ, ਠੀਕ ਹੈ। ਚਲੋ ਅਗਲਾ ਕਹਿੰਦਾ ਜੀ ਪੰਦਰਾਂ ਲੱਖ ਸਾਥੋਂ ਬਾਅਦ ਚੋਂ ਲੈ ਲਿਓ, ਸਾਡਾ ਪਹਿਲਾਂ ਨੁਕਸਾਨ ਨਾ ਹੋਵੇ। ਅਗਲਾ ਕੈਨੇਡਾ ਜਾਣਾ ਚਾਹੁੰਦਾ ਹੈਗਾ, ਠੀਕ ਹੈ। ਅਗਲਾ ਪੰਦਰਾਂ ਲੱਖ ਵੀ ਦੇ ਦਿੰਦਾ, ਵੀਜ਼ਾ ਵੀ ਲੱਗ ਜਾਂਦਾ, ਸਾਰਾ ਕੁਝ ਹੋ ਜਾਂਦਾ ਜੀ। ਪਰ ਬਹੁਤ ਕੰਪਨੀਆਂ ਇਹ ਕਹਿੰਦੇ ਨੇ ਵੀ ਸਾਥੋਂ ਇੱਕ ਟਿਕਟ ਨਾਲ ਇੱਕ ਟਿਕਟ ਫ੍ਰੀ ਲਵੋ, ਠੀਕ ਹੈ, ਕੁਛ ਕਰੋ ਕੁਛ ਕਰੋ। ਪਰ ਅੱਜ ਕੱਲ੍ਹ ਕੀ ਚੱਲ ਰਿਹਾ ਹੈਗਾ, ਕਿਸੇ ਦੀ ਇੱਕ ਛੋਟੀ ਜਿਹੀ ਗਲਤੀ ਕਰਕੇ ਕਿਸੇ ਦੀ ਜ਼ਿੰਦਗੀ ਦਾ ਭਵਿੱਖ ਖਰਾਬ ਹੋ ਜਾਂਦਾ ਹੈਗਾ, ਠੀਕ ਹੈ ਨਾ।
ਹੂੰ
ਹੁਣ ਪਿੱਛੇ ਕੀ ਚੱਲਿਆ ਸੀਗਾ, ਕੜਛੀ ਚੱਲ ਰਹੀ ਹੈਗੀ, ਠੀਕ ਹੈ। ਅਗਲਾ ਕਹਿੰਦਾ ਜੀ ਅਸੀਂ ਕੜਛੀ ਕਰ ਰਹੇ ਹੈਗੇ ਤੁਹਾਡੀ, ਠੀਕ ਹੈ।
ਕੜਛੀ ਕੀ ਹੁੰਦੀ ਹੈ ਯਾਰ? ਕੜਛੀ ਕੀ ਹੈ? ਇਹ ਤੁਹਾਡੇ ਵਾਲੀ ਭਾਸ਼ਾ 'ਚ ਕੜਛੀ ਕੀ ਹੈ? ਕੜਛੀ ਦਾ
ਕੜਛੀ ਲੋਕ ਕਰ ਰਹੇ ਨੇ ਭਾਜੀ ਵੀ ਵੀਜ਼ਾ ਲੱਗ ਗਿਆ, ਠੀਕ ਹੈ ਨਾ, ਤੁਸੀਂ ਮੈਥੋਂ ਵੀਜ਼ਾ ਲਵਾ ਲਿਆ ਤਾਂ ਤੁਹਾਡਾ ਮੈਂ ਸਪਾਂਸਰਸ਼ਿਪ ਲੈਟਰ ਲਾ ਜਾਲੀ ਲਾਤਾ, ਗਲਤ ਲਾਤਾ, ਠੀਕ ਹੈ ਨਾ, ਤੁਹਾਡਾ ਹੋਟਲ ਬੁਕਿੰਗ ਲਾਤੀ, ਤੁਹਾਡੇ ਡਾਕੂਮੈਂਟ ਫੇਕ ਲਾਤੇ, ਠੀਕ ਹੈ। ਅਗਲਾ ਦਾ ਵੀਜ਼ਾ ਲੱਗ ਕੇ ਆ ਜਾਂਦਾ ਜੀ। ਪਰ ਉੱਥੇ ਏਅਰਲਾਈਨ ਨੂੰ ਹੁਣ ਇਹ ਅਥਾਰਟੀ ਦੇਤੀ ਇਮੀਗ੍ਰੇਸ਼ਨ ਨੇ ਵੀ ਤੁਸੀਂ ਆਪਦੇ ਐਂਡ the check ਕਰੋ, ਸਾਨੂੰ ਨਾ ਪੁੱਛੋ, ਅਸੀਂ ਤਾਂ ਇਮੀਗ੍ਰੇਸ਼ਨ ਕਲੀਅਰ ਕਰਕੇ ਬੰਦਾ ਭੇਜ ਦੇਣਾ, ਵੀ ਤੁਸੀਂ ਆਪਦੇ ਐਂਡ ਤੇ ਚੈੱਕ ਕਰੋ ਬੰਦੇ ਦਾ ਵੀਜ਼ਾ ਅਸਲੀ ਹੈ ਨਕਲੀ ਹੈ, ਠੀਕ ਹੈ।
ਹੂੰ
ਇਹ ਗੱਲ ਸੱਚ ਵੀ ਹੈ ਵੀ ਪੈਸੇ ਲੈ ਰਹੀ ਹੈ ਏਅਰਪੋਰਟ ਤੇ ਅਥਾਰਟੀ, ਏਅਰਪੋਰਟ ਅਥਾਰਟੀਆਂ ਪੈਸੇ ਲੈ ਰਹੀਆਂ ਨੇਗੀਆਂ, ਪਰ ਗੱਲ ਕੀ ਹੈਗਾ, ਕੁਛ ਕੁ ਬੰਦੇ ਅੱਜ ਕੱਲ੍ਹ ਤੁੱਕਾ ਲਾ ਰਹੇ ਨੇਗੇ, ਠੀਕ ਹੈ।
ਹੂੰ ਹੂੰ
ਕੁਛ ਕੁ ਬੰਦੇ ਇਹ ਤੁੱਕਾ ਲਾਉਂਦੇ ਨੇ, ਤੁਸੀਂ ਸਾਨੂੰ ਦੋ ਲੱਖ ਰੁਪਇਆ ਦਿਓ ਜੀ, ਦੋ ਲੱਖ ਰੁਪਇਆ ਦੇ ਕੇ ਤੁਹਾਡਾ ਬੰਦਾ ਲੰਘਾ ਦਾਂਗੇ।
ਹੂੰ ਤੁਹਾਡਾ ਪਤਾ ਲਗਾ ਦਿੰਦੇ ਆ। ਹੂੰ
ਚਲੋ ਜਿਹੜਾ ਬੰਦਾ ਪੈਸੇ ਦੇ ਕੇ ਅੱਗੇ ਲੰਘਾਉਂਦਾ ਆਪਾਂ ਉਹ ਵੀ ਚਲੋ ਜਾਇਜ਼ ਮੰਨ ਲਈ ਗੱਲ ਵੀ ਜਾਇਜ਼ ਹੈਗੀ ਗੱਲ, ਠੀਕ ਹੈ ਨਾ।
ਹੂੰ
ਪਰ ਜਿਹੜਾ ਬੰਦਾ ਤੁੱਕਾ ਲਾ ਰਿਹਾ ਹੈਗਾ, ਹੁਣ ਤੁਹਾਡਾ ਵੀਜ਼ਾ ਆ ਗਿਆ, ਤੁਸੀਂ ਪੰਦਰਾਂ ਲੱਖ ਵੀ ਲਾਤਾ, ਠੀਕ ਹੈ, ਮੈਨੂੰ ਦੋ ਲੱਖ ਵੀ ਦੇਤਾ, ਹੁਣ ਮੈਂ ਜੇ ਤਾਂ ਤੁਸੀਂ ਚੜ੍ਹ ਗਏ ਫਿਰ ਤਾਂ ਦੋ ਲੱਖ ਮੇਰੀ ਜੇਬ 'ਚ, ਠੀਕ ਹੈ, ਜੇ ਨਾ ਚੜ੍ਹੇ ਮੇਰਾ ਕੀ ਗਿਆ ਜੀ।
ਹੂੰ ਹੂੰ
ਅਗਲਾ ਤੁਹਾਡਾ airport authority on the spot L O report ਪਾ ਦਿੰਦੀ ਹੈਗੀ, ਠੀਕ ਹੈ ਨਾ, ਨਾਲ ਦੀ ਨਾਲ ਐਮਬੈਸੀ ਨੂੰ ਮੇਲ, ਤੁਹਾਡਾ ਚੌਵੀ ਘੰਟੇ ਦੇ ਵਿੱਚ ਵਿੱਚ ਵੀਜ਼ਾ ਰਿਵੋਕ ਹੋ ਜਾਂਦਾ ਜੀ, ਤੁਹਾਡਾ ਪੰਦਰਾਂ ਲੱਖ ਮਿੱਟੀ।
ਹੂੰ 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 ਅੱਛਾ।
ਤੁਸੀਂ ਏਜੰਟ ਨਾਲ ਲੜਦੇ ਫਿਰੋਗੇ, ਏਜੰਟ ਦੀ ਗਲਤੀ ਨਹੀਂ, ਜਿਹਨੇ ਟਿਕਟ ਕਰੀ ਆ ਉਹਦੀ ਗਲਤੀ ਹੈਗੀ, ਠੀਕ ਹੈ ਨਾ।
ਅੱਛਾ।
ਹੁਣ ਟਿਕਟਾਂ ਦੇ ਜਾਂਦੇ ਨੇ ਹੋਰ ਏਅਰਲਾਈਨ ਦੀਆਂ ਜਿਹੜੀ ਅਲਾਓ ਹੀ ਨਹੀਂ ਕਰਦੇ ਟੂਰਿਸਟ ਵੀਜ਼ਾ ਨੂੰ। ਹੁਣ ਏਅਰ ਇੰਡੀਆ ਹੈਗੀ, ਏਅਰ ਇੰਡੀਆ ਨਹੀਂ ਅਲਾਓ ਕਰਦੀ ਹੈਗੀ, ਠੀਕ ਹੈ।
ਅੱਛਾ।
ਹੁਣ ਏਅਰਲਾਈਨ ਡਿਪੈਂਡ ਕਰਦੀ ਹੈ, ਹੁਣ ਡਾਕੂਮੈਂਟ ਤੁਸੀਂ ਮੈਥੋਂ ਕੇਸ ਕਰਾਉਣੇ ਹੋਗੇ, ਠੀਕ ਹੈ ਨਾ, ਤੁਸੀਂ ਮੈਥੋਂ ਟਿਕਟ ਕਰਾਉਣੇ ਹੋ, ਹੁਣ ਮੈਂ ਤੁਹਾਡੇ ਡਾਕੂਮੈਂਟ ਨੂੰ ਪੂਰੇ ਅਪਡੇਟ ਕਰੂੰਗਾ ਉੱਥੇ, ਠੀਕ ਹੈ ਨਾ।
ਹੂੰ ਹੂੰ
ਉਹ ਚੀਜ਼ਾਂ ਦੇ ਭਾਜੀ ਹੁਣ ਨੁਕਸਾਨ ਹੁੰਦਾ ਅਗਲਾ, ਫਿਰ ਤੂੰ ਤੂੰ ਮੈਂ ਮੈਂ ਧਰਨੇਬਾਜ਼ੀ ਬਹੁਤ ਕੁਛ ਹੁੰਦਾ ਅੱਜ ਕੱਲ੍ਹ, ਨੁਕਸਾਨ ਹੋ ਰਿਹਾ ਲੋਕਾਂ ਦਾ।
ਮਤਲਬ ਟਿਕਟ ਤੇ ਬਹੁਤ ਕੁਝ ਡਿਪੈਂਡ ਕਰਦਾ ਟਿਕਟ,
ਟਿਕਟ 'ਤੇ ਹੀ ਬਹੁਤ ਕੁਛ ਡਿਪੈਂਡ ਕਰਦਾ ਭਾਜੀ, ਸਾਰੀ ਜਰਨੀ ਹੀ ਟਿਕਟ 'ਤੇ ਡਿਪੈਂਡ ਕਰਦੀ
ਮਤਲਬ ਕਹਿਣ ਤੋਂ ਭਾਵ ਵੀ ਵੀਜ਼ੇ ਦੀ ਕੈਟਾਗਰੀ ਵੀ ਮੈਟਰ ਕਰਦੀ ਹੈ ਕਿ ਤੁਸੀਂ ਟਿਕਟ ਕਿਹੜੀ ਏਅਰਲਾਈਨ ਦੀ ਲੈਣੀ।
ਜੀ।
ਅੱਛਾ, ਤੁਸੀਂ ਉਹ ਦੇਖਦੇ ਆ, ਫਿਰ ਕਿਤੇ ਜਾ ਕੇ ਮਤਲਬ ਆਪਾਂ ਕਹਿ ਸਕਦੇ ਵੀ ਸਕਸੈਸ ਆਉਂਦੀ ਆ।
ਹਾਂਜੀ ਜੀ। ਹੁਣ ਭਾਜੀ ਬਹੁਤ ਲੋਕ ਆਉਂਦੇ ਨੇ ਮੇਰੇ ਲਈ, ਤੁਸੀਂ ਉੱਥੋਂ ਪੰਜ ਲੱਖ ਲੈ ਲਈ, ਦਸ ਲੱਖ ਲੈ ਲਓ, ਸਾਡਾ ਬੰਦਾ ਵੀਜ਼ਾ ਰਿਵੋਕ ਹੋਇਆ, ਸਾਡਾ ਬੰਦਾ ਚੜ੍ਹਾ ਦਿਓ। ਹੁਣ ਮੈਂ ਕਿਵੇਂ ਚੜ੍ਹਾ ਦੂੰਗਾ ਭਾਜੀ, ਮੈਂ ਜਦੋਂ ਆਪਾਂ ਗਲਤ ਕੰਮ ਹੀ ਨਹੀਂ ਕਰਦੇ।
ਹੂੰ
ਆਪਾਂ ਲਾਇਸੈਂਸ ਨੰਬਰ ਆਪਣੇ ਡੀ ਸੀ ਦਾ, ਠੀਕ ਹੈ ਨਾ, ਐਮ ਏ ਬ੍ਰਾਂਚ ਚੋਂ ਲੈਤਾ ਹੋਇਆ, ਆਪਾਂ ਗਲਤ ਕੰਮ ਕਰਾਂਗੇ ਆਪਾਂ ਨੂੰ ਨਾਲ ਨਾਲ ਸਰਕਾਰ ਚੱਕ ਲੂਗੀ ਅੱਗੇ, ਠੀਕ ਹੈ ਨਾ।
ਹੂੰ ਹੂੰ ਤੇ ਉਹ ਉਹ ਇੱਕ ਨਾ ਇੱਕ ਟਿਕਟ ਫ੍ਰੀ ਵਾਲਾ ਕੀ ਕੇਸ ਆ ਯਾਰ, ਪਿੱਛੇ ਜੇ ਦੇਖਿਆ ਮੈਂ ਵੀ।
ਇੱਕ ਨਾ ਇੱਕ ਟਿਕਟ ਭਾਜੀ, ਉਹ ਤਾਂ ਹੁਣ ਪਤਾ ਨਹੀਂ ਕੀ ਅਗਲਾ ਕਰਦਾ ਪਿਆ, ਠੀਕ ਹੈ ਨਾ। ਮਾਈਲਸ 'ਤੇ ਟਿਕਟਾਂ ਮਾਰ ਰਹੀਆਂ ਨੇ ਅੱਜ ਕੱਲ੍ਹ, ਠੀਕ ਹੈ ਨਾ।
ਹੂੰ
ਅਗਲਾ ਕਹਿੰਦਾ ਜੀ ਤੀਹ ਹਜ਼ਾਰ ਰੁਪਏ ਟਿਕਟ ਬਣਦੀ ਮਾਈਲਸ 'ਤੇ ਇੱਕ। ਜਿਵੇਂ ਤੁਸੀਂ ਮੈਥੋਂ ਟਿਕਟ ਲੈ ਲਈ, ਤੁਸੀਂ ਆਨਲਾਈਨ ਏਅਰਲਾਈਨ ਸਪੋਜ਼ ਕਰ ਲਓ ਟਿਕਟ ਪਰਚੇਜ਼ ਕਰ ਲਈ, ਠੀਕ ਹੈ ਨਾ, ਤੁਸੀਂ ਆਨਲਾਈਨ ਟਿਕਟ ਪਰਚੇਜ਼ ਕਰ ਲਓਗੇ ਤਾਂ ਏਅਰਲਾਈਨ ਕੀ ਕਹਿੰਦੀ ਹੈਗੀ ਵੀ ਤੁਹਾਨੂੰ ਆਹ ਤੁਹਾਡੇ ਦਸ ਹਜ਼ਾਰ ਪੁਆਇੰਟ ਨੇ, ਤੁਹਾਨੂੰ ਇਹ ਰਿਵਾਰਡ ਨੇਗੇ, ਠੀਕ ਹੈ।
ਹੂੰ ਹੂੰ
ਉਹ ਆਪਾਂ ਇਕੱਠੇ ਕਰ ਲਈ, ਚਲੋ ਆਪਾਂ ਨੂੰ ਟਿਕਟ ਬਣਾ ਲਈ, ਆਪਾਂ ਫਿਰ ਤਾਂ ਦਸ ਟਿਕਟਾਂ ਮਗਰ ਇੱਕ ਟਿਕਟ ਤਾਂ ਫਰੀ ਬਣ ਸਕਦੀ ਏਅਰਲਾਈਨ ਤੋਂ ਜੀ, ਠੀਕ ਹੈ। ਹੁਣ ਇੱਕ ਟਿਕਟ ਨਾਲ ਇੱਕ ਟਿਕਟ ਕੀ ਫਰੀ ਫਰੀ ਕਿਵੇਂ ਬਣ ਜੂਗੀ?
ਹੂੰ
ਉਹ ਕੀ ਹੁੰਦਾ ਹੈ, ਮਾਈਲਸ ਦੇ ਪੁਆਇੰਟਸ ਦੇ ਅਕਾਊਂਟ ਹੁੰਦੇ ਨੇ ਹੈਕਡ, ਠੀਕ ਹੈ। ਅਗਲੇ ਨੂੰ ਤੀਹ ਹਜ਼ਾਰ ਦੀ ਘਰੇ ਪੈਂਦੀ ਹੈ ਟਿਕਟ, ਠੀਕ ਹੈ, ਅਗਲਾ ਲੱਖ ਦੀ, ਸਵਾ ਲੱਖ ਦੀ, ਦੋ ਲੱਖ ਦੀ ਵੇਚਦਾ। ਮੈਂ ਕਹਿੰਦਾ ਮੈਥੋਂ ਚਾਰ ਟਿਕਟਾਂ ਫਰੀ ਲੈ ਲਓ, ਮੈਂ ਤਾਂ ਬੰਦਾ ਚੜੇ ਵੀ ਸਹੀ, ਠੀਕ ਹੈ।
ਹੂੰ ਹੂੰ
ਹੁਣ ਮਾਈਲਸ ਤੇ ਟਿਕਟ ਬਣੀ ਹੋਈ ਹੈਗੀ, ਬੰਦੇ ਨੂੰ ਚ ਭੇਜੀ ਜਾਂਦੇ ਨੇ ਏਅਰਪੋਰਟਾਂ 'ਤੇ, ਠੀਕ ਹੈ। ਉੱਥੇ ਬੰਦੇ ਨੂੰ ਇਮੀਗ੍ਰੇਸ਼ਨ ਨਹੀਂ ਕਲੀਅਰ ਹੁੰਦੀ, ਉਹਦੀ ਕੁਛ ਨਹੀਂ ਕਲੀਅਰ ਹੁੰਦਾ, ਅਗਲਾ ਦਾ ਵੀਜ਼ਾ ਰਿਵੋਕ ਕਰਾ ਦਿੰਦੇ ਨੇਗੇ। ਐਟ ਲੀਸਟ ਟਿਕਟ ਜੈਨੂਅਨ ਲੈ ਕੇ ਜਾਓ ਭਾਜੀ। ਟਿਕਟ ਜਿਹੜੀ ਮਾਈਲਸ ਦੀਆਂ ਟਿਕਟਾਂ ਜਨਤਾ ਲੈ ਰਹੀ ਹੈ ਬਾਜ਼ਾਰ 'ਚੋਂ, ਪੁਆਇੰਟਸ 'ਤੇ ਟਿਕਟਾਂ ਲੈ ਰਹੀ ਹੈਗੀ, ਠੀਕ ਹੈ, ਉਹਨਾਂ ਦੇ ਵੀਜ਼ੇ ਰਿਵੋਕ ਹੋਣੇ ਹੀ ਹੋਣੇ ਹੈਗੇ, ਉਹਨਾਂ ਦੀ ਨਹੀਂ ਕਲੀਅਰ ਹੋਣੀ।
ਜਿਹੜਾ ਬੰਦਾ ਮਤਲਬ ਏਅਰਪੋਰਟ ਤੋਂ ਚੜ੍ਹਦਾ ਏ ਤੇ ਕਈ ਵਾਰੀ ਚੜ੍ਹਦਾ ਚੜ੍ਹਦਾ ਮੁੜ ਆਉਂਦਾ, ਤਾਂ ਕਹਿਣ ਤੋਂ ਭਾਵ ਟਿਕਟ ਦੇ ਵਿੱਚ ਵੀ ਪ੍ਰੋਬਲਮ ਹੈਗੀ।
ਭਾਜੀ ਤੁਸੀਂ ਦੇਖੋ, ਬੰਦਾ ਉਰੋਂ ਗਿਆ, ਠੀਕ ਹੈ, ਟਿਕਟ ਕਰਾਈ ਉਹਨੇ ਸਾਡੇ ਇਲਾਕੇ 'ਚੋਂ, ਦਿੱਲੀ ਤੋਂ ਫਰੈਂਕਫਰਟ, ਫਰੈਂਕਫਰਟ ਤੋਂ ਟੋਰਾਂਟੋ, ਉਹਨੂੰ ਫਰੈਂਕਫਰਟ ਹੀ ਤੇ ਏਅਰਲਾਈਨ ਨੇ ਉਤਾਰ ਲਿਆ।
ਹਾਂ
ਆ ਜਾ ਪੁੱਤ, ਕਹਿੰਦੀ ਚੱਲ ਵਾਪਸ, ਉਹਨੂੰ ਉੱਥੋਂ ਵਾਪਸ ਭੇਜਤਾ ਫਰੈਂਕਫਰਟ ਤੋਂ, ਜਰਮਨ ਤੋਂ।
ਯਾਰ, ਇੱਕ ਕਈ ਕਈ ਬੰਦੇ ਤਾਂ ਇੰਨੇ ਕੁ ਅਣਜਾਣ ਆ ਇਹ ਕੰਮ ਕਰਦੇ। ਸਾਡੇ ਬੰਦੇ ਨੇ ਇੱਕ ਨੇ ਕੈਨੇਡਾ ਜਾਣਾ ਸੀ, ਮੈਂ ਸ਼ਾਇਦ ਪਿਛਲੀ ਵਾਰ ਵੀ ਤੇਰੇ ਕੋਲ ਗੱਲ ਕੀਤੀ ਸੀ, ਉਹਨੂੰ ਚੱਕ ਕੇ ਵਾਇਆ ਅਮਰੀਕਾ ਟਿਕਟ ਦੇਤੀ ਤੇ ਉਹਨਾਂ ਨੇ ਚੜ੍ਹਨ ਨਹੀਂ ਦਿੱਤਾ।
ਭਾਜੀ ਕੁਛ ਕੁ ਇੱਦਾਂ ਹੁੰਦਾ ਨਾ, ਆਪਾਂ ਯੂਰੋਪੀਅਨ ਕੰਟਰੀ ਵਿੱਚ ਦੀ ਨਹੀਂ ਟਰੈਵਲ ਕਰ ਸਕਦੇ ਹੈਗੇ, ਠੀਕ ਹੈ ਨਾ?
ਹਾਂ।
ਆਪਾਂ ਅਮਰੀਕਾ ਦੇ ਵਿੱਚ ਟਰੈਵਲ ਨਹੀਂ ਕਰ ਸਕਦੇ, ਉੱਥੋਂ ਦੇ ਆਪਾਂ ਨੂੰ ਟ੍ਰਾਂਜ਼ਿਟ ਵੀਜ਼ਾ ਚਾਹੀਦੇ ਹੁੰਦੇ ਨੇਗੇ।
ਹੂੰ
ਉਹ ਤਾਂ ਕਾਮਨ ਜਿਹੀ ਗੱਲ ਹੈ ਕਿ ਜੇ ਕੋਈ ਟਰੈਵਲ ਏਜੰਟ ਹੈ, ਇਹ ਤਾਂ ਕਾਮਨ ਜਿਹੀਆਂ ਚੀਜ਼ਾਂ ਨੇਗੀਆਂ ਵੀ ਆਪਾਂ ਇਹ ਕੰਟਰੀ ਵਿੱਚ ਵੀ ਟਰੈਵਲ ਕਰ ਸਕਦੇ, ਨਹੀਂ ਕਰ ਸਕਦੇ ਹੈਗੇ।
ਹੂੰ ਚੱਲ ਇੱਕ ਤਾਂ ਇਹ ਤਾਂ ਗੱਲ ਹੋ ਗਈ ਵੀ ਤੁਹਾਨੂੰ ਗਲਤ ਸਹੀ ਦਾ ਪਤਾ ਹੈ।
ਜੀ।
ਦੂਜਾ ਹੋ ਗਿਆ ਰੈਪੂਟੇਸ਼ਨ, ਕਿ ਚਲੋ ਮਾਰਕੀਟ ਦੇ ਵਿੱਚ ਜਿਹੜੇ ਬੰਦੇ ਦੀ ਰੈਪੂਟੇਸ਼ਨ ਬਣੀ ਉਹ ਖਰਾਬ ਗਲਤ ਕੰਮ ਨਹੀਂ ਕਰਦਾ। ਪਰ ਫਿਰ ਵੀ ਜੇ ਹੁਣ ਤੁਸੀਂ ਵਧੀਆ ਕਰਦੇ ਹੋ ਤਾਂ ਫਿਰ ਤੁਹਾਡਾ ਕੰਮ ਤਾਂ ਨਹੀਂ ਕਿਤੇ ਮਹਿੰਗਾ ਪੈ ਜਾਊਗਾ ਲੋਕਾਂ ਨੂੰ?
ਭਾਜੀ ਦੇਖੋ, ਤੁਸੀਂ ਸਾਡੇ ਲਈ ਪਹਿਲਾਂ ਵੀ ਆਏ ਸੀਗੇ, ਹੁਣ ਅੱਜ ਫੇਰ ਆਏ ਹੋਗੇ, ਠੀਕ ਹੈ। ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਆਪਣੇ ਕਣੀਓ, ਠੀਕ ਹੈ ਨਾ? ਆਪਣਾ ਕੰਮ ਜੈਨੂਅਨ ਤੇ ਰੇਟ ਸਹੀ ਦੇਣ ਦੀ ਜ਼ਿੰਮੇਵਾਰੀ ਆਪਣੀ ਹੈ।
ਪਿਛਲੀ ਵਾਰ ਵੀਰੇ ਵੀਡੀਓ ਪਾਈ ਆਪਾਂ, ਤੇ ਕਿਵੇਂ ਮਤਲਬ ਕੀ ਰਿਸਪੌਂਸ ਰਿਹਾ ਲੋਕਾਂ ਦਾ?
ਹਾਂਜੀ ਭਾਜੀ, ਮੈਂ ਕਹਿਣਾ ਬਹੁਤ ਸੋਹਣਾ ਰਿਸਪੌਂਸ ਰਿਹਾ। ਮੈਂ ਕਹਿਣਾ ਦੋ ਸੌ ਪਲੱਸ ਸਾਡੇ ਲੋ ਲਵੇ ਕਸਟਮਰ ਆਇਆ, ਠੀਕ ਹੈ। ਉਹਨਾਂ ਦੇ ਸਾਡੇ ਲਈ ਰਿਵਿਊ ਪਏ ਨੇ, ਵੀਡੀਓਜ਼ ਪਏ ਨੇ ਸਾਡੇ ਗੂਗਲ 'ਤੇ, ਉਹਨਾਂ ਨੇ ਰਿਵਿਊ ਦਿੱਤੇ, ਬਹੁਤ ਜ਼ਿਆਦਾ ਸੋਹਣਾ ਮਤਲਬ ਰਿਵਿਊਜ਼ ਰਹੇ ਲੋਕਾਂ ਦੇ।
ਨਹੀਂ, ਉਹ ਗੱਲ ਪੱਕੀ ਰਹੀ ਵੀ ਭਾਈ ਬੰਦਾ ਬਾਜ਼ਾਰ ਦੇ ਵਿੱਚੋਂ ਕਿਤੋਂ ਪਤਾ ਕਰਕੇ ਆ ਜੇ ਤੇ ਸਾਡੇ ਤੋਂ ਪੰਜ ਹਜ਼ਾਰ ਰੁਪਈਆ?
ਮੈਂ ਕਹਿਣਾ ਭਾਜੀ ਸਾਡੇ ਕੋਲ ਸੌ ਸੌ ਕਿਲੋਮੀਟਰ 'ਤੇ ਚੱਲ ਕੇ ਆਏ ਨੇ ਬੰਦੇ ਲੁਧਿਆਣੇ, ਲੁਧਿਆਣਾ ਜਲੰਧਰ ਤਾਂ ਆਪਾਂ ਹੱਬ ਮੰਨਦੇ ਹਾਂ ਟਿਕਟਾਂ ਦਾ, ਉੱਥੋਂ ਬੰਦੇ ਚੱਲ ਕੇ ਆਏ ਸਾਡੇ ਕੋਲੇ ਵੀ ਭਾਈ ਤੁਹਾਡੀ ਟਿਕਟ 'ਚ ਫਰਕ ਹੈਗਾ ਰੇਟ 'ਚ, ਜੈਨੂਅਨ ਕੰਮ ਹੈ ਤੁਹਾਡਾ।
ਹੂੰ ਹੈਗਾ।
ਹਾਂ
ਵੈਸੇ ਮੈਂ ਤੁਹਾਨੂੰ ਦੱਸਦਾ ਵੀ ਉਦੋਂ ਬਾਅਦ ਵਾਲੀ ਗੱਲ ਕਹਾਣੀ ਮੈਂ ਦੱਸ ਦਿੰਦਾ ਵੀ ਦੋ ਸੌ ਕਸਟਮਰ ਆਇਆ, ਜੇ ਜ਼ਿਆਦਾ ਆਏ ਤਾਂ ਤਾਂ ਹੀ ਤੁਸੀਂ ਮੈਨੂੰ ਦੁਬਾਰਾ ਸੱਦਿਆ।
ਇਹ ਤਾਂ ਹੈ ਜੀ, ਇਹ ਤਾਂ ਪੱਕੀ ਗੱਲ ਮੋਹਰ ਲੱਗ।
ਇਹ ਇਸ ਗੱਲ ਤੇ ਤਾਂ ਮੋਹਰ ਲੱਗ ਗਈ ਇੱਥੇ। ਦੂਜੀ ਗੱਲ ਆ ਵੀ ਭਾਈ ਤੁਹਾਡਾ ਕੋਈ ਲਾਂਭਾ ਨਹੀਂ ਆਇਆ, ਇਹਦਾ ਮਤਲਬ ਉਹ ਦੋ ਸੌ ਬੰਦਾ ਭਾਈ ਜਹਾਜ਼ ਚੜਿਆ।
ਹਾਂਜੀ ਸੁਣਿਆ, ਹਾਂਜੀ ਹਾਂ,
ਨਹੀਂ ਤਾਂ ਮੈਨੂੰ ਲਾਂਭਾ ਆ ਜਾਂਦਾ ਤਾਂ ਮੈਂ ਤਾਂ ਦੁਬਾਰਾ ਦੁਕਾਨ ਦੇ ਮੂਹਰੇ ਦੀ ਲੰਘਣਾ, ਹਨਾ।
ਨਾ ਉਹ ਮੈਂ ਗੱਲ ਹੈ ਜੀ, ਇਹ ਤਾਂ ਗੱਲ ਹੈ ਜੀ,
ਇਹ ਨੈਚੁਰਲ ਗੱਲ ਹੈ ਇੱਕ ਵੀ ਜੇ ਕੋਈ ਬੰਦਾ ਦੁਬਾਰਾ ਆ ਰਿਹਾ ਤਾਂ ਇੱਕ ਬੰਦਾ ਜਿਹੜਾ ਸੋਸ਼ਲ ਮੀਡੀਆ 'ਤੇ ਕੰਮ ਕਰਦਾ ਉਹਨੂੰ ਪਤਾ ਹੈ ਕਿ ਮੇਰੀ ਕਮਾਈ ਨਾਲੋਂ ਮੇਰਾ ਰੈਪੂਟੇਸ਼ਨ ਵੱਡਾ ਹੈ। ਮੈਂ ਰੈਪੂਟੇਸ਼ਨ ਨਾਲ ਕਮਾਈ ਤਾਂ ਕਰ ਲੂੰ, ਕਮਾਈ ਨਾਲ ਰੈਪੂਟੇਸ਼ਨ ਨਹੀਂ ਬਣਨੀ, ਹਨਾ।
ਨਾ ਇਹ ਤਾਂ ਗੱਲ ਬਾਈ ਪੱਕੀ ਹੈ। ਹਾਂਜੀ
ਤਾਂ ਜੇ ਮੇਰਾ ਰੈਪੂਟੇਸ਼ਨ ਖਰਾਬ ਹੁੰਦਾ ਤਾਂ ਬੰਦਾ ਕਹਿੰਦਾ ਉਹ ਕਮਾਈ ਛੱਡ ਦਿਓ, ਹਨਾ।
ਤਾਂ ਹੈ ਜੀ।
ਤਾਂ ਜੇ ਤੁਹਾਡਾ ਲਾਂਭਾ ਆਇਆ ਹੁੰਦਾ ਤਾਂ ਫਿਰ ਮੈਂ ਜ਼ਰੂਰ ਦੁਕਾਨ ਦੇ ਮੂਹਰੇ ਦੀ ਲੰਘਣਾ ਬੰਦ ਕਰ ਦੇਣਾ ਸੀਗਾ, ਹਨਾ।
ਬਾਈ ਜੀ ਇੱਦਾਂ ਦਾ ਕੰਮ ਨਹੀਂ ਆਪਾਂ ਕਦੇ ਵੀ ਕਰਾਂਗੇ ਨਾ।
ਹੂੰ
ਆਪਣੀ ਤੁਹਾਡੇ ਨਾਲ ਵੀ ਇਹ ਚੀਜ਼ ਦਾ ਪ੍ਰੋਮਿਸ ਹੈ ਤੇ ਆਪਣੇ ਕਸਟਮਰ ਨਾਲ ਵੀ ਆਪਣਾ ਇਹ ਚੀਜ਼ ਦਾ ਪ੍ਰੋਮਿਸ ਹੈ ਵੀ ਆਪਾਂ ਕਿਸੇ ਦੇ ਅਰਮਾਨਾਂ ਨਾਲ ਨਹੀਂ ਖੇਡਦੇ, ਠੀਕ ਹੈ ਨਾ।
ਹੂੰ
ਮਾਵਾਂ ਨੇਗੀਆਂ ਮਿੱਠਾ ਜਿਵੇਂ ਤੁਸੀਂ ਕਿਹਾ ਖਵਾ ਕੇ ਤੋਰਦੇ ਨੇ ਏਅਰਪੋਰਟਾਂ ਨੂੰ, ਠੀਕ ਆ। ਹੁਣ ਏਅਰਪੋਰਟ ਤੇ ਜਾ ਕੇ ਉੱਥੇ ਫਰਾਡ, ਉਰੋਂ ਅਗਲਾ ਟਿਕਟ ਲੈ ਕੇ ਆ ਜਾਂਦਾ, ਉੱਥੇ ਆ ਕੇ ਅਗਲਾ ਕਹਿੰਦਾ ਜੀ ਇਹ ਤਾਂ ਟਿਕਟ ਤੁਹਾਡੀ ਕੈਂਸਲ ਹੋਈ ਹੈ, ਤਾਂ ਅਗਲੇ ਨੇ ਰਿਫੰਡ ਕਰ ਰੱਖੀ ਹੈਗੀ, ਠੀਕ ਹੈ।
ਹੂੰ
ਉਹ ਆਪਾਂ ਚੀਜ਼ਾਂ ਮਤਲਬ ਭਰਨੀਆਂ ਪੈਂਦੀਆਂ ਨੇ, ਆਪਾਂ ਕਿੱਥੇ ਜਾ ਕੇ ਉਹ ਚੀਜ਼ਾਂ ਉਹ ਕਰਾਂਗੇ, ਤਾਂ ਆਪਾਂ ਸਹੀ ਕੰਮ ਹੀ ਕਰਾਂਗੇ।
ਹੂੰ
ਤੁਹਾਡੇ ਨਾਲ ਵੀ ਇਹ ਚੀਜ਼ ਦਾ ਪ੍ਰੋਮਿਸ ਹੈ, ਕਲਾਇੰਟਸ ਨਾਲ ਵੀ ਇਹ ਚੀਜ਼ ਦਾ ਪ੍ਰੋਮਿਸ ਹੈ।
ਦੂਸਰਾ ਮੈਨੂੰ ਇਹ ਦੱਸੋ, ਜਦੋਂ ਮਤਲਬ ਵਿਦੇਸ਼ ਤੋਂ ਬੰਦਾ ਵੀ ਬੈਠਾ ਉਧਰੋਂ ਐ ਨੂੰ ਆਉਣ ਲਈ ਵੀ,
ਭਾਜੀ ਉੱਧਰ ਚਾਹੇ ਬੰਦਾ ਔਨਲਾਈਨ ਬੈਠਾ ਚਾਹੇ, ਠੀਕ ਹੈ ਨਾ, ਆਪਾਂ ਨੂੰ WhatsApp 'ਤੇ ਕਾਲ 'ਤੇ ਆਪਾਂ ਹਰ ਤਰੀਕੇ ਦੀ ਟਿਕਟ ਆਪਾਂ ਉਹਦੀ ਬੁੱਕ ਕਰਕੇ ਦੇਵਾਂਗੇ, ਔਨਲਾਈਨ ਸਰਵਿਸ ਵੀ ਆਪਾਂ ਪ੍ਰੋਵਾਈਡ ਕਰ ਦਿਆਂਗੇ।
ਜੇ ਬਾਈ ਚਾਂਸ ਫੇਰ ਵੀ ਏਅਰਪੋਰਟ 'ਤੇ ਜਾ ਕੇ ਡਿੱਕਾ ਫੜਿੱਕਾ ਪੈਂਦਾ, ਕੋਈ ਮਾੜੀ ਮੋਟੀ ਪੁੱਛ ਗਿੱਛ ਹੁੰਦੀ ਹੈ, ਉਹਦੇ ਲਈ ਤੁਹਾਡਾ ਕੋਈ ਨੰਬਰ ਹੈਗਾ ਜਿਹੜਾ?
ਭਾਜੀ ਮੈਂ ਕਿਹਾ ਸਾਡੇ ਨੰਬਰ ਨੇ, ਠੀਕ ਹੈ ਨਾ, ਸੱਤ ਤੋਂ ਅੱਠ ਨੰਬਰ ਸਾਡੇ ਆਫਿਸ ਚੱਲਦੇ ਨੇ। ਮੇਰੇ ਆਪਦੇ ਨੰਬਰ 'ਤੇ ਇੱਦਾਂ ਨਹੀਂ ਹੁਣ ਏਜੰਟ ਨੇ ਭਾਜੀ, ਠੀਕ ਹੈ ਨਾ, ਅਗਲਾ ਆਪਦਾ ਨੰਬਰ ਤਾਂ ਦਿੰਦੇ ਨਹੀਂ ਉੱਥੇ ਕਾਰਡਾਂ 'ਤੇ, ਠੀਕ ਹੈ ਨਾ, ਹੋਰ ਨੰਬਰ ਮੇਰੇ ਜਿਹੜੇ ਆਪਦੇ ਸਾਡੇ ਕੋਲ ਨੰਬਰ ਨੇਗੇ, ਠੀਕ ਹੈ ਨਾ, ਮੇਰਾ ਨੰਬਰ, ਪ੍ਰਿੰਸ ਦਾ ਨੰਬਰ, ਜਿਹੜੇ ਸਾਡੇ ਆਪਦੇ ਨੰਬਰ ਨੇ ਉਹ ਸਾਡੇ ਕਾਰਡਸ 'ਤੇ, ਠੀਕ ਹੈ। ਚੌਵੀ ਘੰਟੇ ਸਾਡੀ ਸਰਵਿਸ ਹੈ, ਜਦੋਂ ਮਰਜ਼ੀ ਸਾਨੂੰ ਫੋਨ ਕਰੋ, ਠੀਕ ਹੈ, ਤੁਹਾਡਾ ਹੱਲ ਹੋਊਗਾ।
ਪਹਿਲੀ ਗੱਲ ਤਾਂ ਹੁਣ ਉੱਥੇ ਦਿੱਕਤ ਆਉਂਦੀ ਹੀ ਨਹੀਂ ਕੋਈ, ਠੀਕ ਹੈ।
ਆਉਂਦੀ ਨਹੀਂ।
ਜਿਹੜੀ ਟਿਕਟ ਸਾਈਜ਼ ਸਾਥੋਂ ਲੈ ਕੇ ਵਗ ਗਏ ਤੁਸੀਂ, ਮੇਥੋਂ ਸਪੋਜ਼ ਕਰ ਲਓ ਜੀ ਅੱਸੀ ਹਜ਼ਾਰ ਦੀ ਦਿੱਲੀ ਤੋਂ ਟੋਰਾਂਟੋ ਟਿਕਟ ਲੈ ਕੇ ਵਗ ਗਏ, ਮੈਂ ਜਦੋਂ ਤੁਹਾਡੇ ਤੋਂ ਅੱਸੀ ਹਜ਼ਾਰ ਰੁਪਏ ਫੜ ਲਿਆ, ਠੀਕ ਹੈ, ਆਪਾਂ ਝੂਠੇ ਦਾਅਵੇ ਨਹੀਂ ਕਰਦੇ ਲੋਕਾਂ ਵਾਂਗੂ ਵੀ ਰੁਪਈਏ ਜਿਹੜੇ ਫੜ ਲਏ ਉਹ ਤੇ ਆਪਾਂ, ਮੈਂ ਕਿਹੜਾ ਇੱਕ ਵਾਰੀ ਟਿਕਟ ਦੇਵਾਂਗੇ, ਦੂਜੀ ਵਾਰੀ ਟਿਕਟ ਨਹੀਂ ਚੇਂਜ ਕਰਦੇ ਹੈਗੇ, ਠੀਕ ਹੈ। ਜੇ ਅਗਲੇ ਨੂੰ ਕੋਈ ਦਿੱਕਤ ਆ ਗਈ ਫਿਰ ਚਾਹੇ ਆਪਾਂ ਬਿਜ਼ਨਸ ਕਲਾਸ ਫਲਾਈ ਕਰਾਈਏ, ਸੇਮ ਏਅਰਲਾਈਨ ਸੇਮ ਟਾਈਮ 'ਤੇ ਟਰੈਵਲ ਕਰਾਵਾਂਗੇ। ਇਹ ਗੱਲ ਨਹੀਂ ਦੋ ਦਿਨ ਉੱਥੇ ਏਅਰਪੋਰਟ 'ਤੇ ਖੜ੍ਹ ਜਾਓ ਜੀ, ਐਂ ਖੜ੍ਹ ਜਾਓ ਜੀ। ਆਪਣਾ ਜਿਹੜੀ ਚੀਜ਼ ਜ਼ਬਾਨ ਦਾ ਸੌਦਾ ਵੀ ਜਿਹੜੇ ਜ਼ਬਾਨ ਹੋ ਗਈ ਉਹ ਜ਼ਬਾਨ ਆਪਾਂ ਨਿਭਾਵਾਂਗੇ।
ਮੈਂ ਇੱਕ ਗੱਲ ਮੈਨੂੰ ਹੋਰ ਦੱਸ, ਹੁਣ ਜਿਹੜੀ ਏਅਰਲਾਈਨਾਂ ਦੇ ਵਿੱਚੋਂ ਸਭ ਤੋਂ ਘੈਂਟ ਮਤਲਬ ਸਰਵਿਸ ਕਿਹਦੀ ਮੰਨਦੇ ਆ ਤੁਸੀਂ, ਵੀ ਜਿਹੜੇ ਸਾਡੇ ਇਕਾਨਮੀ ਆ, ਪਤਾ ਇਕਾਨਮੀ ਵਾਲੇ ਆ?
ਭਾਈ ਦੇਖੋ, ਮੈਂ ਤਾਂ ਇਤਿਹਾਦ ਏਅਰਵੇਜ਼ ਮੰਨਦਾ, ਇਤਿਹਾਦ ਏਅਰਵੇਜ਼, ਕਤਰ ਏਅਰਵੇਜ਼ ਜਾਂ ਕੈਥੇ ਪੈਸੀਫਿਕ ਏਅਰਲਾਈਨ, ਇਹ ਸਮੂਥ ਏਅਰਲਾਈਨਸ ਨੇ, ਕੋਈ ਕੁਐਸਚਨਿੰਗ ਨਹੀਂ, ਠੀਕ ਹੈ।
ਅੱਛਾ। ਹੂੰ
ਇਹ ਇੱਕ ਮੰਨਦੇ ਨੇ ਵੀ ਸਾਡਾ ਇੱਕ ਕਸਟਮਰ ਹੈਗਾ।
ਹੂੰ ਕਤਰ 'ਚ ਤਾਂ ਮੈਂ ਬੈਠਾ, ਉਹ ਤਾਂ ਬਿਜ਼ਨਸ ਕਲਾਸ ਵਰਗੀ।
ਉਹ ਤਾਂ ਮੈਂ ਕਹਿਣਾ ਇਕੋਨਮੀ ਉਹਦੀ ਬਿਜ਼ਨਸ ਹੈਗੀ।
ਹਾਂ, ਉਹਦੀ ਇਕਾਨਮੀ ਬਿਜ਼ਨਸ ਆ, ਹਨਾ। ਕਤਰ ਵਾਲੀ ਏਅਰਲਾਈਨ 'ਚ ਤਾਂ ਮੈਂ ਬੈਠਾ, ਉਹ ਤਾਂ ਬੜਾ
ਹੁਣ ਜਿਵੇਂ ਸਪੋਜ਼ ਕਰ ਲਓ ਬਥੇਰੀ ਏਅਰਲਾਈਨਾਂ ਨੇਗੀਆਂ, ਹੁਣ ਮੈਂ ਮਲੇਸ਼ੀਆ ਗਿਆ ਸੀਗਾ, ਠੀਕ ਹੈ, ਉੱਥੇ ਹੁਣ ਜਾਂਦੀ ਤਾਂ ਮਲੇਸ਼ੀਅਨ ਏਅਰਲਾਈਨ ਵੀ ਹੈਗੀ, ਠੀਕ ਹੈ ਨਾ, ਏਅਰ ਏਸ਼ੀਆ ਵੀ ਹੈਗੀ, ਅਤੇ ਹੁਣ ਏਅਰ ਏਸ਼ੀਆ ਤਾਂ ਆਪਾਂ ਟਰੈਵਲ ਹੀ ਨਹੀਂ ਕਰ ਸਕਦੇ, ਬਹੁਤ ਮੈਂ ਕਹਿਣਾ ਕੰਜਸਟਡ ਹੈਗੀ।
ਵੀ। ਤੇ ਇੱਕ ਇੱਕ ਮੈਨੂੰ ਹੋਰ ਗੱਲ, ਇਹ ਟਿਕਟ ਖਰੀਦਣੀ ਆ, ਕਿੰਨਾ ਚਿਰ ਪਹਿਲਾਂ ਬੰਦਾ ਖਰੀਦੇ ਤਾਂ ਉਹ ਬੰਦੇ ਨੂੰ ਸਸਤੀ ਪੈਂਦੀ ਆ?
ਹੁਣ ਭਾਜੀ ਜੇ ਆਪਾਂ ਕਹੀਏ ਵੀ ਸਾਲ ਪਹਿਲਾਂ ਖਰੀਦ ਲਏ, ਛੇ ਮਹੀਨੇ ਪਹਿਲਾਂ ਖਰੀਦ ਲਏ, ਹੁਣ ਜਦੋਂ ਬੰਦਾ ਵੀਜ਼ਾ ਆ ਗਿਆ, ਮੈਂ ਤਾਂ ਇਹ ਗੱਲ ਕਹੂੰਗਾ ਵੀ ਜੇ ਕਿਸੇ ਦਾ ਸਟੱਡੀ ਵੀਜ਼ਾ ਆ ਗਿਆ, ਠੀਕ ਹੈ ਨਾ, ਜਦੋਂ ਅਗਲੇ ਨੇ ਜਾਣ ਦਾ ਪਲਾਨ ਬਣਾ ਲਿਆ ਤਾਂ ਉਹ ਖਰੀਦ ਲਏ, ਪੰਦਰਾਂ ਮਹੀਨਾ ਪਹਿਲਾਂ ਤਾਂ ਖਰੀਦ ਲਏ, ਵੀ ਮੌਕੇ 'ਤੇ ਜਾ ਕੇ ਟਿਕਟ ਉਹੀ ਦੋ ਲੱਖ ਦੀ ਮਿਲਦੀ ਹੈਗੀ, ਠੀਕ ਹੈ ਨਾ, ਮਹੀਨਾ ਉਹੀ ਟਿਕਟ ਪਹਿਲਾਂ ਲੱਖ ਦੀ, ਸਵਾ ਲੱਖ ਦੀ, ਅੱਸੀ ਹਜ਼ਾਰ ਦੀ ਮਿਲ ਜਾਂਦੀ।
ਹੂੰ ਹੂੰ ਜੇ ਜਿਹੜਾ ਬੰਦੇ ਨੇ ਛੇ ਮਹੀਨੇ ਆਉਣ ਦਾ ਪਹਿਲਾਂ ਪਲਾਨ ਕਰਨਾ, ਮੰਨ ਲਓ ਪਤਾ ਹੀ ਆ ਵੀ ਮੈਂ ਜੀ ਦੀਵਾਲੀ ਜੀ ਵੇਲੇ ਕਰਨਾ, ਉਹ ਬੰਦਾ ਤੁਹਾਡੇ ਤੋਂ ਪਹਿਲਾਂ ਲੈ ਲਿਆ, ਉਹਦਾ ਕਿੰਨਾ ਕੁ ਫਰਕ ਪਿਆ?
ਭਾਜੀ ਮੈਂ ਕਹਿੰਦਾ ਟਿਕਟਾਂ ਜ਼ਰੂਰ ਲਵੋ, ਠੀਕ ਹੈ, ਪਰ ਇੱਕ ਚੀਜ਼ ਦੀ ਜਾਣਕਾਰੀ ਲਵੋ ਵੀ ਇਹ ਟਿਕਟ ਰਿਫੰਡੇਬਲ ਅਤੇ ਚੇਂਜੇਬਲ ਹੋਵੇ। ਕਈ ਟਿਕਟਾਂ ਹੁੰਦੀਆਂ ਨੇ ਵੀ ਰਿਫੰਡੇਬਲ ਚੇਂਜੇਬਲ ਨਹੀਂ ਹੁੰਦੇ ਹੈਗੀਆਂ, ਠੀਕ ਹੈ ਨਾ।
ਹੂੰ
ਹੁਣ ਤੁਸੀਂ ਮੇਰੇ ਨਾਲ ਲੜੀ ਚੱਲੋ, ਮੈਂ ਛੇ ਮਹੀਨੇ ਬਾਅਦ ਟਿਕਟ ਲੈ ਲਈ, ਕੱਲ੍ਹ ਕੋਈ ਐਮਰਜੈਂਸੀ ਪੈ ਜੇ ਤਾਂ ਆਪ ਸਾਡਾ ਕੀ ਅਸੂਲ ਹੈ ਵੀ ਅਸੀਂ WhatsApp 'ਤੇ ਅਗਲੇ ਨੂੰ ਲਿਖ ਕੇ ਦਿੰਦੇ ਹੈਗੇ ਵੀ ਟਿਕਟ ਰਿਫੰਡੇਬਲ ਚੇਂਜੇਬਲ ਹੈਗੀ ਹੈ ਜਾਂ ਨਹੀਂ ਹੈਗੀ, ਠੀਕ ਹੈ। ਉਹ ਸਾਡਾ ਹੱਕ ਬਣਦਾ ਹੈਗਾ ਵੀ ਅਸੀਂ ਅਗਲੇ ਨੂੰ ਦੱਸ ਕੇ ਦਈਏ ਚੀਜ਼, ਜਿਹੜੀ ਚੀਜ਼ ਉਹਨੂੰ ਵੇਚਣ ਲੱਗੇ ਹੈਗੇ। ਹੁਣ ਤੁਸੀਂ ਤਾਂ ਮੇਰੇ ਲਈ ਟਿਕਟ ਕਰਾਉਣ ਆ ਗਏ, ਹੁਣ ਤੁਸੀਂ ਸਪੋਜ਼ ਕਰ ਲਓ ਕੋਈ ਬੰਦਾ ਆ ਗਿਆ, ਹੁਣ ਕੋਈ ਬੰਦਾ ਆ ਗਿਆ, ਉਹਨੂੰ ਕੀ ਪਤਾ ਹੁੰਦਾ ਜੀ ਰਿਫੰਡੇਬਲ ਚੇਂਜੇਬਲ ਵੀ ਹੁੰਦਾ ਇਹਦੇ ਵਿੱਚ, ਅਗਲਾ ਕਹਿੰਦਾ ਹੋ ਜੂ ਚੇਂਜ, ਠੀਕ ਹੈ। ਉਹ ਸਾਡਾ ਹੱਕ ਬਣਦਾ ਵੀ ਅਸੀਂ ਤੁਹਾਨੂੰ ਦੱਸ ਕੇ ਚੀਜ਼ ਦਈਏ ਵੀ ਰਿਫੰਡੇਬਲ ਭਾਈ ਚੇਂਜੇਬਲ ਹੈ, ਨਹੀਂ ਹੈਗੀ।
ਰਿਫੰਡੇਬਲ ਤੇ ਨਾਨ ਰਿਫੰਡੇਬਲ 'ਚ ਕਿੰਨਾ ਕੁ ਫਰਕ ਹੁੰਦਾ ਰੇਟ ਦਾ?
ਭਾਜੀ ਰਿਫੰਡੇਬਲ ਜਿਹੜੀ ਟਿਕਟ ਹੁੰਦੀ ਆ ਉਹ ਹਮੇਸ਼ਾ ਦਸ ਪੰਦਰਾਂ ਹਜ਼ਾਰ ਰੁਪਏ ਮਹਿੰਗੀ ਹੁੰਦੀ ਹੈ, ਠੀਕ ਹੈ।
ਮੈਂ
ਜਿਹੜੀ ਨਾਨ ਰਿਫੰਡੇਬਲ ਹੁੰਦੀ ਉਹ ਸਸਤੀ ਹੁੰਦੀ।
ਜੇ ਇਹ ਰਿਫੰਡੇਬਲ ਟਿਕਟ ਦੀ ਇਹ ਗੱਲ ਮੇਰਾ ਵਹਿਮ ਹੀ ਆ ਕਿ ਸੱਚੀ ਹੈ ਵੀ ਰਿਫੰਡੇਬਲ ਟਿਕਟ ਤੇ ਮਾੜਾ ਮੋਟਾ ਡਿੱਕਾ ਏਅਰਲਾਈਨ ਲਾਉਂਦੀ ਨਹੀਂ ਚੜ੍ਹਨ ਲੱਗੇ?
ਨਹੀਂ, ਇਹ ਚੀਜ਼ ਦਾ ਤਾਂ ਨਹੀਂ ਕੋਈ ਦਿੱਕਤ ਆਉਂਦੀ, ਪਰ ਇਹ ਚੀਜ਼ ਦਾ ਜ਼ਰੂਰ ਦਿੱਕਤ ਹੈਗਾ ਵੀ ਕਈ ਰਿਫੰਡੇਬਲ ਟਿਕਟਾਂ ਹੁੰਦੇ ਨੇ, ਏਜੰਟ ਹੁੰਦੇ ਨੇਗੇ ਵੀ ਰਿਫੰਡ ਵੀ ਆਪ ਖਾ ਜਾਂਦੇ ਨੇ, ਠੀਕ ਹੈ, ਉਧਰ ਰਿਫੰਡ ਵੀ ਪਾ ਲੈਂਦੇ ਨੇ ਤੇ ਕਸਟਮਰ ਨੂੰ ਵੀ ਕੁਛ ਨਹੀਂ ਦਿੰਦੇ ਹੈਗੇ। ਇਹ ਚੀਜ਼ ਦਾ ਡਿੱਕੇ ਜ਼ਰੂਰ ਨੇ।
ਇਹ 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 ਰਿਫੰਡੇਬਲ ਟਿਕਟ 'ਚ ਇਹ ਇਹ ਹਾਲਤ ਹੋ ਜਾਂਦੀ ਹੈ।
ਇਹ ਇਹ ਇਲਤ ਕਰਦੇ ਨੇ ਏਜੰਟ ਨੇ। ਤੁਸੀਂ ਮੈਥੋਂ ਟਿਕਟ ਕਰਾ ਲਈ, ਠੀਕ ਹੈ, ਹੁਣ ਮੈਂ ਤੁਹਾਡੀ ਟਿਕਟ ਕਰਤੀ, ਟਿਕਟ ਉਹ ਦੱਸਦਾ ਨਹੀਂ ਅਗਲਾ ਜਾਣ ਬੁੱਝ ਕੇ ਵੀ ਜੇ ਯਾਰ ਇਹਨੇ ਟਿਕਟ ਰਿਫੰਡ ਕਰਾਉਣੀ ਹੋਈ ਕੱਲ੍ਹ ਨੂੰ ਆਪਣੀ ਚਾਂਦੀ ਬਣ ਜੂ। ਹੁਣ ਲੱਖ ਦੀ ਟਿਕਟ ਕਰਾ ਲਈ, ਠੀਕ ਹੈ, ਉਹ ਚੋਂ ਵੀਹ ਪੱਚੀ ਸੌ ਰੁਪਏ ਕੱਟ ਕੇ ਆਉਣਾ ਹੈਗਾ, ਪਚੱਤਰ ਹਜ਼ਾਰ ਰੁਪਏ ਹੈਗਾ, ਉਹ ਏਜੰਟ ਆਪ ਹੀ ਰੱਖ ਜਾਂਦਾ ਹੈਗਾ। ਇਹ ਚੀਜ਼ ਹੈ। ਤਾਂ ਕਰਕੇ ਇੱਕ ਭਰੋਸੇਮੰਦ ਬੰਦੇ ਤੋਂ ਕੰਮ ਕਰਾਓ ਜਿਹਦੇ ਲਈ ਲਾਇਸੈਂਸ ਹੈਗਾ, ਠੀਕ ਹੈ ਨਾ, ਆਪਣੀ ਪੰਜਾਬ ਸਰਕਾਰ ਦਾ, ਠੀਕ ਹੈ ਨਾ। ਜਿਹੜਾ ਇੰਟਰਨੈਸ਼ਨਲ ਫਲਾਈਟ ਦਾ ਲਾਇਸੈਂਸ ਹੈ ਉਹ ਤਾਂ ਹਰ ਬੰਦੇ ਲਈ ਹੈਗਾ ਹੀ ਹੈਗਾ ਹੈਗਾ ਮੋਸਟਲੀ ਅੱਜ ਕੱਲ੍ਹ, ਪਰ ਜਿਹੜਾ ਪੰਜਾਬ ਸਰਕਾਰ ਦਾ ਲਾਇਸੈਂਸ ਹੈਗਾ ਜਿਹਦੇ ਵਿੱਚ ਉਹ ਸਾਰਾ ਕੁਝ ਚੈੱਕ ਕਰਦੇ ਨੇ, ਆਪਣੇ ਆਫਿਸ ਦਾ ਵੈਰੀਫਿਕੇਸ਼ਨਸ ਹੁੰਦੀਆਂ ਨੇ, ਠੀਕ ਹੈ, ਆਪਣੇ ਉਹਨਾਂ ਲਈ ਸਾਰਾ ਕੁਝ ਬੈਂਕ ਡਿਟੇਲਸ ਨੇ, ਸਾਰਾ ਕੁਝ ਆਪਾਂ ਉਹਨਾਂ ਦੇ ਅੰਡਰ ਆਂਗੇ, ਠੀਕ ਹੈ, ਉਹ ਬੰਦੇ ਤੋਂ ਹੀ ਕੰਮ ਕਰਾਓ।
ਮਤਲਬ ਕਹਿਣ ਤੋਂ ਭਾਵ ਰੇਟਾਂ 'ਚ ਤੇ ਇਹਦੇ ਵਿੱਚ ਵੀ ਬਹੁਤ ਸਾਰੀਆਂ ਘੁੰਡੀਆਂ ਹੈਗੀਆਂ। ਬੇਸ਼ੱਕ ਸਾਰਾ ਕੁਝ ਆਨਲਾਈਨ ਹੋ ਗਿਆ ਜਾਂ ਹੋਰ ਵੀ, ਪਰ ਫਿਰ ਵੀ ਬਹੁਤ ਕੁਝ ਹੈਗਾ, ਹਨਾ?
ਹਾਂਜੀ, ਆਨਲਾਈਨ ਹੋ ਗਿਆ, ਹਾਂਜੀ। ਹਾਂ, ਹੁਣ ਬਹੁਤ ਕਸਟਮਰ ਆਉਂਦੇ ਨੇ ਵੀ ਸਾਡੇ ਲਈ ਆਹ ਟਿਕਟ ਇੰਨੇ ਆਨਲਾਈਨ ਦੀ ਆ ਰਹੀ ਹੈ, ਠੀਕ ਹੈ ਨਾ, ਆਪਾਂ ਉਹਨਾਂ ਨੂੰ ਉਹਨਾਂ ਨਾਲ ਦਸ ਰੁਪਏ ਫਰਕ ਪਾ ਕੇ ਦਿੰਦੇ ਹੈਗੇ, ਠੀਕ ਹੈ, ਵੀ ਥੋੜ੍ਹਾ ਜਿਹਾ ਆਹ ਫਰਕ ਹੈਗਾ, ਅਸੀਂ ਦਿਖਾਉਣੇ ਇਹ ਚੀਜ਼ ਦਾ ਵੀ ਆਹ ਦੇਖੋ ਤੁਸੀਂ ਇੰਨੇ ਦੀ ਕਰ। ਹੁਣ ਕਈ ਬੰਦਿਆਂ ਨੂੰ ਨੌਲੇਜ ਨਹੀਂ ਹੁੰਦੀ, ਉਹ ਅਗਲਾ ਆਨਲਾਈਨ ਵੀ ਆਪਦੀ ਟਿਕਟ ਕਰ ਲੈਂਦਾ ਬੁੱਕ, ਤੁਸੀਂ ਕਰ ਲਈ ਵੀ ਮੈਂ ਉੱਥੋਂ ਉੱਥੇ ਜਾਣਾ, ਬੰਦੇ ਬੜੇ ਹੋਏ ਨੇ, ਪਰ ਉਹਨਾਂ ਨੂੰ ਇਹ ਚੀਜ਼ ਨਹੀਂ ਪਤਾ ਹੁੰਦਾ ਨਾ ਵੀ ਆਪਾਂ ਕਿਹੜੀ ਕੰਟਰੀ ਵਿੱਚ ਦੀ ਟਰੈਵਲ ਕਰ ਸਕਦੇ ਹਾਂ। ਹੁਣ ਆਪਾਂ ਦਿੱਲੀ ਤੋਂ ਅਮਰੀਕਾ, ਅਮਰੀਕਾ ਤੋਂ ਟੋਰਾਂਟੋ ਨਹੀਂ ਜਾ ਸਕਦੇ, ਠੀਕ ਹੈ।
ਨਹੀਂ ਸਰ।
ਹੁਣ ਆਪਾਂ ਦਿੱਲੀ ਤੋਂ ਫਰੈਂਕਫਰਟ, ਫਰੈਂਕਫਰਟ ਤੋਂ ਲੰਡਨ, ਲੰਡਨ ਤੋਂ ਟੋਰਾਂਟੋ ਨਹੀਂ ਜਾ ਸਕਦੇ, ਕਿਉਂਕਿ ਉਹ ਦੋ ਕੰਟਰੀਆਂ ਦੇ ਵਿਚਾਲੇ ਯੂਰਪ ਨਾਲ। ਇਹ ਚੀਜ਼ ਹੈਗੀ, ਆਪਾਂ ਨਹੀਂ ਟਰੈਵਲ ਕਰ ਸਕਦੇ।
ਇੱਕ ਇੱਕ ਗੱਲ ਮੈਨੂੰ ਲਾਸਟ ਤੇ ਹੋਰ ਦੱਸ, ਉਸ ਤਰ੍ਹਾਂ ਦੇ ਪੈਕੇਜ ਹੁੰਦੇ ਜਿਵੇਂ ਟੂਰ ਪੈਕੇਜ, ਬੰਦੇ ਨੇ ਛੁੱਟੀਆਂ ਦੇ ਵਿੱਚ ਪੈਕੇਜ ਬਣਾਉਣਾ ਯਾਰ, ਉਸ ਤਰ੍ਹਾਂ ਦਾ ਬਣ ਜਾਂਦਾ ਹੈ ਪਰਿਵਾਰ ਸਮੇਤ?
ਭਾਜੀ ਆਪਣੀਆਂ ਲਵੇ ਸਾਰੀਆਂ ਸਰਵਿਸਿਜ਼ ਨੇਗੀਆਂ, ਠੀਕ ਹੈ, ਟੂਰ ਪੈਕੇਜ ਵੀ ਆਪਾਂ ਪ੍ਰੋਵਾਈਡ ਕਰ ਦਿਆਂਗੇ, ਠੀਕ ਹੈ, ਫਲਾਈਟਸ ਵੀ ਆਪਾਂ ਬੁੱਕ ਕਰ ਦਿਆਂਗੇ, ਆਪਣਾ ਕਰੰਸੀ ਦਾ ਵੀ ਹੈਗਾ ਆਪਣੇ ਲਈ, ਠੀਕ ਹੈ ਨਾ, ਕਰੰਸੀ ਐਕਸਚੇਂਜ ਕਿਸੇ ਨੇ ਕਰਵਾਉਣੀ ਹੈਗੀ, ਵੀਜ਼ਾ ਵੀ ਆਪਾਂ ਕਰਦੇ ਹਾਂ, ਠੀਕ ਹੈ ਨਾ, ਟੂਰਿਸਟ ਵੀਜ਼ਾ, ਸਟੱਡੀ ਵੀਜ਼ਾ, ਇਹ ਆਪਾਂ ਕਰ ਦਿਆਂਗੇ। ਆਪਣੇ ਲਈ ਇਹ ਸਾਰੀਆਂ ਚੀਜ਼ਾਂ ਦੇ ਲਾਇਸੈਂਸ ਹੈਗੇ ਨੇ।
ਹੈਗੇ ਆ।
ਹਾਂਜੀ,
ਬਹੁਤ ਮਿਹਰਬਾਨੀ ਸੱਜਣਾ। ਮੈਨੂੰ ਲੱਗਦਾ ਵੀ ਜਿੰਨੇ ਵੀ ਸੱਜਣ ਦੇਖ ਰਹੇ ਆ ਉਹਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੋ ਮਿਲਿਆ ਹੋਊਗਾ।
ਧੰਨਵਾਦ।
ਨਹੀਂ ਤਾਂ ਆਮ ਤੌਰ ਤੇ ਆਪਾਂ ਨੂੰ ਇਹ ਲੱਗਦਾ ਕਿ ਵੀਜ਼ਾ ਆ ਗਿਆ, ਟਿਕਟ ਇੱਕ ਜਸਟ ਇੱਕ ਫਾਰਮੈਲਿਟੀ ਆ, ਜਹਾਜ਼ ਵਾਲੇ ਨੂੰ ਪੈਸੇ ਦੇਣੇ ਆ ਤੇ ਬਸ ਚੜ੍ਹਨਾ, ਬਾਕੀ ਸਾਰਾ ਕੁਝ ਸਹੀ ਹੋ ਗਿਆ। ਨਹੀਂ, ਜੇ ਟਿਕਟ ਵੀ ਗਲਤ ਹੋ ਗਈ ਤਾਂ ਸੱਜਣੋਂ ਬਹੁਤ ਨੁਕਸਾਨ ਹੋ ਸਕਦਾ ਹੈ। ਬਚਣ ਦੀ ਲੋੜ ਆ, ਸਮਝਣ ਦੀ ਲੋੜ ਆ ਤੇ ਸਹੀ ਪਾਰਟੀ ਕੋਲ ਜਾਣ ਦੀ ਲੋੜ ਆ। ਜਿਉਂਦੇ ਰਹੋ।